ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਗਿਆ ਹੈ, ਜਿਸ ਦੇ ਤਹਿਤ ਫਾਜ਼ਿਲਕਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਜਾਣਕਾਰੀ ਮੁਤਾਬਕ ਫਾਜ਼ਿਲਕਾ ਪੁਲਿਸ ਨੂੰ ਪਿੰਡ ਲਾਧੂਕਾ ਦੇ ਨਾਲ ਬਣੇ ਸੇਮ ਨਾਲੇ ਦੇ ਨੇੜੇ ਇੱਕ ਵੱਡੀ ਸਫਲਤਾ ਮਿਲੀ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਨੇ ਦੱਸਿਆ ਵੀ ਮੋਟਰਸਾਈਕਲ ਤੇ ਜਾ ਰਹੇ ਇੱਕ ਨਸ਼ਾ ਤਸਕਰ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਤੇ ਉਸ ਤੇ ਮੋਟਰਸਾਈਕਲ ਭਜਾ ਰਿਹਾ, ਉਸ ਦਾ ਪਿੱਛਾ ਕੀਤਾ ਗਿਆ ਤਾਂ ਉਸ ਦੇ ਅੱਗੋਂ ਫਾਇਰ ਕੀਤੇ ਤਾਂ ਪੁਲਿਸ ਨੇ ਵੀ ਫਾਇਰ ਕੀਤੇ, ਜੋ ਕਿ ਗੋਲੀਆਂ ਉਸ ਦੇ ਲੱਤ ਵਿੱਚ ਲੱਗੀਆਂ ਤੇ ਉਸ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਵਿੱਚ ਫਾਜ਼ਿਲਕਾ ਵਿਖੇ ਭਰਤੀ ਕਰਾਇਆ ਗਿਆ ਹੈ, ਜਿਸ ਬਾਰੇ ਜਾਣਕਾਰੀ ਹੋਰ ਇਕੱਠੀ ਕੀਤੀ ਜਾ ਰਹੀ ਹੈ। ਜੋ ਨਸ਼ਾ ਤਸਕਰ ਹੈ, ਉਹ ਫਾਜ਼ਿਲਕਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਇਸ ਬਾਰੇ ਹੋਰ ਉੱਥੇ ਕੀ ਕੁਝ ਹੋਇਆ ਅਤੇ ਘਟਨਾ ਕਿਵੇਂ ਵਾਪਰੀ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਮਸਲਾ ਕੀ ਹੋਇਆ ਜੀ?
ਇਹ ਮਸਲਾ ਇਦਾਂ ਜੀ, ਯੁੱਧ ਨਸ਼ਿਆਂ ਖਿਲਾਫ ਜਿਹੜਾ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਸਾਹਿਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਇਹ ਯੁੱਧ ਨਸ਼ਿਆਂ ਖਿਲਾਫ ਜਿਹੜਾ ਮੁਹਿੰਮ ਚੱਲ ਰਹੀ ਆ, ਉਹਨੂੰ ਦੇਖਦੇ ਹੋਏ ਕਿ ਰੋਜ਼ ਨਾਕੇ ਲਾਏ ਜਾਂਦੇ ਨੇ, ਤਲਾਸ਼ੀਆਂ ਕੀਤੀਆਂ ਜਾਂਦੀਆਂ ਨੇ। ਅਸੀਂ ਉਸ ਦੌਰਾਨ ਗਸ਼ਤ ਦੌਰਾਨ ਇਸ ਬੰਦੇ ਤੇ ਸ਼ੱਕ ਪੈਣ ਤੇ ਇਸ ਨੂੰ ਹੱਥ ਦਿੱਤਾ। ਇਸ ਨੇ ਮੋਟਰਸਾਈਕਲ ਭਜਾ ਲਿਆ ਤੇ ਉੱਥੋਂ ਮੋਟਰਸਾਈਕਲ ਇੱਧਰ ਉਤਾਰ ਲਿਆ। ਅੱਗੇ ਆ ਕੇ ਉਤਾਰ ਕੇ ਤੇ ਇਹਨੇ ਅੱਗੋਂ ਫਾਇਰ ਕਰਤਾ ਹੈ। ਦੋ ਫਾਇਰ ਕਰਤੇ ਇਸ ਨੇ ਤੇ ਸਾਨੂੰ ਜਵਾਬੀ ਫਾਇਰ ਦੇ ਵਿੱਚ ਇਹਦੇ ਗਿੱਟੇ 'ਚ ਫਾਇਰ ਲੱਗਾ ਹੈ ਤੇ ਇਸ ਨੇ ਕੋਈ ਲਿਫਾਫਾ ਬਾਹਰ ਕੱਢ ਕੇ ਸਾਈਡ ਤੇ ਸੁੱਟਿਆ। ਜਦੋਂ ਚੱਕ ਕੇ ਦੇਖਿਆ ਤੇ ਉਹਦੇ ਵਿੱਚ ਚਾਰ ਪੈਕਟ ਹੀਰੋਇਨ ਦੇ ਬਰਾਮਦ ਹੋਏ ਨੇ ਤੇ ਇੱਕ 32 ਬੋਰ ਦਾ ਪਿਸਟਲ ਹੈ। ਦੋ ਫਾਇਰ ਇਹਨੇ ਕੀਤੇ ਨੇ ਤੇ ਚਾਰ ਜਿੰਦਾ ਰੌਂਦ ਨੇ ਬਰਾਮਦ ਹੋਏ ਜੀ।
ਸਾਹਮਣੇ ਤੋਂ ਜਿਵੇਂ ਫਾਇਰ ਕੀਤਾ ਗਿਆ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਸ਼ੀਸ਼ਾ ਟੁੱਟਣ ਦੇ ਨਾਲ ਮੇਰੇ ਵੀ ਲੱਗੀ ਹੈ ਜੀ ਤੇ ਮੇਰੇ ਮੁਲਾਜ਼ਮ ਦੇ ਵੀ ਸ਼ੀਸ਼ਾ ਲੱਗਾ ਹੈ। ਮੇਰੀ ਆ ਛਾਤੀ ਤੇ ਵੀ ਤੇ ਇੱਧਰ ਵੀ।
ਬੁਲੇਟ ਗੱਡੀ ਤੇ ਲੱਗੀ ਹੈ ਜੀ?
ਕਿੱਥੋਂ ਪਿੱਛਾ ਕਰ ਰਹੇ ਸੀ?
ਅਸੀਂ ਜੀ ਆ ਗਭਾਏ ਤੇ ਪਿਛਲੀ ਸਾਈਡ ਤੋਂ ਇਹਦੇ ਮਗਰ ਮੋਟਰਸਾਈਕਲ ਦੇ ਲੱਗੇ ਹੋਏ ਸੀ।
ਬੁਲੇਟ ਗੱਡੀ ਤੇ ਲੱਗੀ ਆਪਣੀ?
ਆ ਸ਼ੀਸ਼ਾ, ਸਾਈਡ ਦਾ ਸ਼ੀਸ਼ਾ ਜਿਹੜਾ ਜੀ।
ਜੀ, ਜਿਹੜਾ ਅਸਲਾ ਬਰਾਮਦ ਹੋਇਆ ਹੈ, ਉਹ ਵੈਧ ਹੈ ਕਿ ਅਵੈਧ ਹੈ ਜੀ?
ਨਹੀਂ ਜੀ, ਨਜਾਇਜ਼ ਵੈਪਨ ਹੈ ਜੀ। ਉਹ ਤਾਂ ਬਾਕੀ ਤਫਤੀਸ਼ ਦਾ ਵਿਸ਼ਾ ਹੈ, ਬਾਕੀ ਬਾਅਦ ਚ ਪਤਾ ਲੱਗੇਗਾ ਵੈਰੀਫਾਈ ਕਰਨ ਤੋਂ।
ਬੰਦਾ ਕਿੱਥੋਂ ਦਾ ਸਰ?
ਹਾਂਜੀ, ਇਕੱਲਾ ਜਣਾ ਸੀ।
ਪਤਾ ਕਿੱਥੋਂ ਆ ਰਿਹਾ ਸੀ ਪਿੱਛੋਂ?
ਪਿੱਛੋਂ ਤਾਂ ਪਤਾ ਨਹੀਂ ਜੀ, ਅਸੀਂ ਤਾਂ ਜਿੱਦਾਂ ਦੀ ਕਰ ਰਹੇ ਸੀ।
ਆਇਡੈਂਟੀਟੀ ਹੋਈ ਹੁੰਦੀ ਜੀ ਕੋਈ?
ਹਾਂਜੀ।
ਪਹਿਚਾਨ ਹੋਈ ਹੁੰਦੀ ਕਿੱਥੇ ਦਾ ਰਹਿਣ
ਪਹਿਚਾਣ ਆਈ ਜੀ, ਹੁਣ ਹਸਪੀਟਲ ਲੈ ਕੇ ਗਏ ਆ ਤੇ ਇੰਨਾ ਕੁ ਪਤਾ ਲੱਗਾ ਕਿ ਫਾਜ਼ਿਲਕਾ ਦਾ ਰਹਿਣ ਵਾਲਾ, ਬੇਦੀਆਂ ਵਾਲੀ ਗਲੀ ਦਾ। ਬਾਕੀ ਤਫਤੀਸ਼ ਦਾ ਵਿਸ਼ਾ ਹੈ, ਸਾਡੇ ਐਸਐਸਪੀ ਸਾਹਿਬ, ਮੇਰੇ ਡਿਪਟੀ ਸਾਹਿਬ, ਸਾਰੇ ਸਾਹਿਬਾਨ ਬੈਠੇ ਨੇ, ਉਹ ਬਾਕੀ ਤੁਹਾਨੂੰ ਦੱਸਣਗੇ।
ਕਿੰਨੀ ਹੈਰੋਇਨ ਮਿਲੀ ਹੈ ਸਰ?
ਸਰ, ਚਾਰ ਪੈਕੇਟ ਨੇ ਹੀਰੋਇਨ ਦੇ ਤੇ ਹਜੇ ਤੋਲੇ ਨਹੀਂ, ਤਕਰੀਬਨ 2 ਕਿਲੋ ਤੋਂ ਉੱਪਰ ਉੱਪਰ ਹੀ ਹੈ, ਚਾਰ ਪੈਕੇਟ ਨੇ।
ਠੀਕ, ਕਹਿ ਸਕਦੇ ਆ ਪੁਲਿਸ ਨੇ ਐਨਕਾਊਂਟਰ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤਰ੍ਹਾਂ ਦੇ ਨਾਲ ਉਹਨੇ ਅੱਗੋਂ ਵਾਰ ਕੀਤਾ?
ਨਹੀਂ, ਸਾਡਾ ਕਦੀ ਵੀ ਇਰਾਦਾ ਨਹੀਂ ਹੁੰਦਾ ਕਿ ਕਿਸੇ ਤੇ ਫਾਇਰ ਕੀਤਾ ਜਾਵੇ। ਅਸੀਂ ਆਪਣੀ ਸੈਲਫ ਡਿਫੈਂਸ ਨੂੰ ਦੇਖਦੇ ਹੋਏ, ਜਦੋਂ ਅਗਲੇ ਨੇ ਦੋ ਫਾਇਰ ਕਰਤੇ ਸਿੱਧੇ ਤੇ ਸਾਨੂੰ ਇੱਕ ਅਸੀਂ ਹਵਾਈ ਫਾਇਰ ਵੀ ਕੀਤਾ, ਪਰ ਨਹੀਂ ਉਹ ਟਲਿਆ ਤੇ ਫਿਰ ਮਜਬੂਰਨ ਸਾਨੂੰ ਫਾਇਰ ਲਾਉਣਾ ਪਿਆ।
ਠੀਕ।
ਜੀ।
ABN न्यूज़ चैनल देखने वाले सभी दर्शकों से हम अपील करते हैं कि ABN न्यूज़ चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।